ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਿਰਪਾਲ ਸਿੰਘ ਸ਼ੇਤ ਤੇ ਇਸ ਵੇਲੇ ਅਸੀਂ ਖੜੇ ਹਾਂ ਹਲਕਾ ਮਜੀਠਾ ਦੇ ਪਿੰਡ ਕਾਦਰਾਬਾਦ ਛੋਟੇ, ਜਿੱਥੇ ਬੀਬੀ ਪਰਮਜੀਤ ਕੌਰ ਦਾ ਇਹ ਘਰ ਆ। ਤੇ ਇਹ ਘਰ ਦੇ ਜੋ ਹਾਲਾਤ ਨੇ, ਘਰ ਦਾ ਸਿਰਫ ਨਾਂ ਹੀ ਆ, ਖਾਲੀ ਪਲਾਟ ਆ, ਜਿੱਥੇ ਇਹ ਬੀਬੀ ਆਪਣਾ ਗੁਜ਼ਾਰਾ ਕਰ ਰਹੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਜਰਾ ਝਾਤੀ ਮਰਵਾਈ ਜਾਵੇ। ਆ ਇੱਥੇ ਜਗ੍ਹਾ ਜਿਹੜੀ 5 ਮਰਲੇ ਜਗ੍ਹਾ ਵਾ, ਜਿੰਨੀ ਜਗ੍ਹਾ 'ਚ ਪਾਣੀ ਖਲੋਤਾ ਵਾ ਤੇ ਇਸ ਪਾਸੇ ਨੂੰ ਜਿਹੜੀ ਜਗ੍ਹਾ ਉਹ ਕੰਧ ਤੋਂ ਉਰਾਂ ਨੂੰ ਆ। ਤੇ ਇਹ 5 ਮਰਲੇ ਇਹਨਾਂ ਦੀ ਜਗ੍ਹਾ ਵਾ ਤੇ ਇਹਨਾਂ ਦਾ ਇਸ ਵੇਲੇ ਜਿਹੜਾ ਟਾਈਮ ਬਸਰ ਕੀਤਾ ਜਾ ਰਿਹਾ, ਇਹਨਾਂ ਕੋਲ ਘਰ ਨਹੀਂ ਆ, ਛੱਤ ਨਹੀਂ ਆ। ਉਹ ਮੰਜਾ ਲੱਗਾ ਹੋਇਆ ਤੇ ਮੰਜੇ ਦੇ ਉੱਤੇ ਤਰਪਾਲ ਪਾਈ ਹੋਈ ਆ ਬਿਸਤਰੇ ਨੂੰ ਬਚਾਉਣ ਵਾਸਤੇ, ਤੇ ਇੱਥੇ ਬੀਬੀ ਆਪਣਾ ਟਾਈਮ ਪਾਸ ਕਰਦੀ ਆ। ਇੱਥੇ ਟਾਈਮ ਪਾਸ ਕਰਦੀ ਆ ਬੀਬੀ, ਤੇ ਜਦੋਂ ਕਿਤੇ ਬਰਸਾਤ ਜ਼ੋਰ ਦੇ ਵਿੱਚ ਹੁੰਦੀ ਆ, ਕੋਈ ਮੁਸ਼ਕਲ ਆਉਂਦੀ ਆ, ਤੇ ਉਦੋਂ ਬੀਬੀ ਨਾਲ ਦੇ ਘਰ ਪਰਿਵਾਰ ਜਿਹੜੇ ਨੇ ਉਹ ਮਾਤਾ ਦੀ ਸਪੋਰਟ ਕਰਦੇ ਨੇ। ਉਸ ਜਗ੍ਹਾ ਤੇ ਬੀਬੀ ਪਰਮਜੀਤ ਕੌਰ ਜਾ ਕੇ ਜਿਹੜੀ ਆ ਉਹ ਆਪਣਾ ਟਾਈਮ, ਰਾਤ ਦਾ ਬਸੇਰਾ ਜਿਹੜਾ ਉਹ ਬਤੀਤ ਕਰਦੀ ਆ। ਇਸ ਵੇਲੇ ਦੇ ਹਾਲਾਤ ਜਿਹੜੇ ਉਹ ਮਾਤਾ ਦੇ ਬਹੁਤ ਮਾੜੇ ਨੇ ਤੇ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਦੀ ਡੈਥ ਹੋ ਚੁੱਕੀ ਆ ਲੰਮੇ ਸਮੇਂ ਤੋਂ। ਇਹਨਾਂ ਦਾ ਕੋਈ ਕਮਾਈ ਦਾ ਸੋਰਸ ਨਹੀਂ ਹੈਗਾ ਜਿਹਦਾ ਕਰਕੇ ਇਹ ਆਪਣਾ ਘਰ-ਬਾਰ ਬਣਾ ਸਕਣ। ਔਰ ਨਾਲ ਇਹਨਾਂ ਦੀਆਂ ਸਿਰਫ ਤਿੰਨ ਬੇਟੀਆਂ ਨੇ, ਬੇਟਾ ਵੀ ਕੋਈ ਨਹੀਂ ਆ, ਤੇ ਤਿੰਨੇ ਬੇਟੀਆਂ ਵਿਆਹੀਆਂ ਨੇ, ਉਹ ਆਪੋ ਆਪਣੇ ਘਰ ਆ। ਇਸ ਸਬੰਧ ਦੇ ਵਿੱਚ ਸਾਡੇ ਕੋਲ ਪਿੰਡ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਭਾਈ ਜਸਵੰਤ ਸਿੰਘ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਮਾਤਾ ਨਾਲ ਵੀ ਗੱਲਬਾਤ ਕਰਦੇ ਆ। ਇਹਨਾਂ ਦਾ ਕਮਾਈ ਦਾ ਸੋਰਸ ਜਿਹੜਾ ਉਹ ਕੋਈ ਵੀ ਨਹੀਂ ਹੈਗਾ ਤੇ ਇਹਨਾਂ ਨੂੰ ਪਿੰਡ ਨੇ ਵੀ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ, ਨਾ ਹੀ ਕਿਸੇ ਜਥੇਬੰਦੀ ਵੱਲੋਂ ਕੋਈ ਇਹਨਾਂ ਨੂੰ ਸਹਾਰਾ ਮਿਲਿਆ ਅੱਜ ਤੱਕ ਕਿ ਇਹ ਆਪਣਾ ਘਰ ਬਣਾ ਸਕਣ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਆਪਾਂ ਬੀਬੀ ਪਰਮਜੀਤ ਕੌਰ ਜੀ ਦੇ। ਪਾਲ ਸਿੰਘ, ਇਹ ਘਰ ਜਿਹੜਾ ਵਾ, ਇਹ ਥਾਂ ਤੁਹਾਡਾ ਜੱਦੀ ਪੁਰਸ਼ੀ ਆ ਕਿ ਜਾਂ ਤੁਸੀਂ ਇਹ ਕਿਤੇ ਮੁੱਲ ਲਿਆ ਹੈ?
ਨਹੀਂ, ਸਾਡੀ ਮਾਤਾ ਆਪਣਾ ਥਾਂ ਵਾ, ਮਾਤਾ ਨੇ ਦਿੱਤਾ।
ਤੇ ਇੱਥੇ ਤੁਸੀਂ ਘਰ ਪਹਿਲਾਂ ਤਾਂ ਕਿਉਂ ਨਹੀਂ ਬਣਾਇਆ, ਕਿ ਜਾਂ ਪਹਿਲਾਂ ਘਰ ਹੈਗਾ ਸੀ ਤੇ ਢਾਹ ਦਿੱਤਾ ਤੁਸੀਂ?
ਨਹੀਂ, ਕੱਚਾ ਸੀਗਾ ਕੋਠਾ ਤੇ ਉਹ ਮੇਰਾ ਡਿੱਗ ਪਿਆ, ਮੇਰੇ ਕੋਲ ਬਣਿਆ ਨਹੀਂ ਮੁੜ ਕੇ। ਮੇਰਾ ਘਰ ਵਾਲਾ ਵੀ ਮਰ ਗਿਆ ਸੀਗਾ।
ਕਿੰਨਾ ਚਿਰ ਹੋ ਗਿਆ ਤੇ ਮੌਤ ਹੋਈ ਨੂੰ ਤੁਹਾਡੇ ਘਰ ਵਾਲੇ ਦੀ ਨੂੰ?
ਮੇਰੀਆਂ ਬੇਟੀਆਂ ਨਿੱਕੀਆਂ ਨਿੱਕੀਆਂ ਸੀ ਜਦੋਂ ਦਾ ਮੇਰਾ ਘਰ ਵਾਲਾ ਮਰ ਗਿਆ ਹੈ।
ਜੀ।
ਹਾਂਜੀ।
ਤੇ ਹੁਣ ਤੁਹਾਡਾ ਕੋਈ ਕਮਾਈ ਦਾ ਸੋਰਸ ਸਾਧਨ ਹੈਗਾ ਕੋਈ?
ਕੋਈ ਨਹੀਂ ਸਾਧਨ ਮੇਰਾ ਹੈਗਾ ਕਮਾਈ ਦਾ।
ਤੇ ਤੁਸੀਂ ਕਿਵੇਂ ਟਾਈਮ ਬਸਰ ਕਰਦੇ ਜੇ ਇੱਥੇ ਇਸ ਦਾ, ਕਿਉਂਕਿ ਕੋਈ ਛੱਤ ਨਹੀਂ?
ਸੀਗਾ ਕੋਠਾ ਤੇ ਉਹ ਮੇਰਾ ਡਿੱਗ ਪਿਆ, ਮੇਰੇ ਕੋਲ ਬਣਿਆ ਨਹੀਂ ਮੁੜ ਕੇ। ਮੇਰਾ ਘਰ ਵਾਲਾ ਵੀ ਮਰ ਗਿਆ ਸੀਗਾ।
ਕਿੰਨਾ ਚਿਰ ਹੋ ਗਿਆ ਤੇ ਮੌਤ ਹੋਈ ਨੂੰ ਤੁਹਾਡੇ ਘਰ ਵਾਲੇ ਦੀ ਨੂੰ?
ਮੇਰੀਆਂ ਬੇਟੀਆਂ ਨਿੱਕੀਆਂ ਨਿੱਕੀਆਂ ਸੀ ਜਦੋਂ ਦਾ ਮੇਰਾ ਘਰ ਵਾਲਾ ਮਰ ਗਿਆ ਹੈ।
ਜੀ।
ਹਾਂਜੀ।
ਤੇ ਹੁਣ ਤੁਹਾਡਾ ਕੋਈ ਕਮਾਈ ਦਾ ਸੋਰਸ ਸਾਧਨ ਹੈਗਾ ਕੋਈ?
ਕੋਈ ਨਹੀਂ ਸਾਧਨ ਮੇਰਾ ਹੈਗਾ ਕਮਾਈ ਦਾ।
ਤੇ ਤੁਸੀਂ ਕਿਵੇਂ ਟਾਈਮ ਬਸਰ ਕਰਦੇ ਜੇ ਇੱਥੇ ਇਸ ਦਾ, ਕਿਉਂਕਿ ਕੋਈ ਛੱਤ ਨਹੀਂ ਹੈਗੀ?
ਆਪਣਾ ਕਮਾਉਣੀ ਆ, ਜਿੰਨਾ ਕੁ ਕਮਾਉਣੀ ਓਨਾ ਕੁ ਖਾ ਲੈਂਦੀ ਆ, ਨਹੀਂ ਤੇ ਮੰਗ ਕੇ ਰੋਟੀ ਖਾ ਲੈਂਦੀ ਆ।
ਹੁਣ ਜਦੋਂ ਮੀਂਹ ਕਣੀ ਆਉਂਦੀ ਆ, ਉਦੋਂ ਤੁਸੀਂ ਕਿੱਥੇ ਕਰਦੇ? ਜੋ ਛੋਟੀ ਜਿਹੀ ਇੱਕ ਤਰਪਾਲ ਆ, ਉਹ ਬਿਸਤਰਾ ਵੀ ਨਹੀਂ ਪੂਰਾ ਢੱਕ ਰਹੀ, ਉਦੋਂ ਤੁਸੀਂ ਕਿੱਥੇ ਟਾਈਮ ਪਾਸ ਕਰਦੇ ਆਪਣਾ?
ਫਿਰ ਮੈਂ ਆਪਣੇ ਇੱਧਰ ਆਪਣੇ ਅੰਦਰ ਫੇਰ ਕੇ ਘਰ ਜਾ ਕੇ ਵਿੱਚ ਬਹਿ
ਸੰਘਰਸ਼ ਕਮੇਟੀ ਦੇ ਪ੍ਰਧਾਨ ਭਾਈ ਜਸਵੰਤ ਸਿੰਘ ਜੀ, ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਜਸਵੰਤ ਸਿੰਘ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਘਰ ਦੇ ਵਿੱਚ ਹਾਲਤ ਇਹਨਾਂ ਦੀ ਬੀਬੀ ਦੀ ਇਸ ਤਰ੍ਹਾਂ ਦੀ ਬਹੁਤ ਬੁਰੀ ਹੈ ਤੇ ਤੁਸੀਂ ਮੀਡੀਆ ਵਾਲਿਆਂ ਨੂੰ ਇਸ ਬਾਰੇ ਜਿਹੜੀ ਹੈ ਉਹ ਜਾਣਕਾਰੀ ਦਿੱਤੀ?
ਇਹ 2 ਮਹੀਨੇ ਚੱਲੇ ਬੀਬੀ ਮੇਰੇ ਕੋਲ ਗਈ ਸੀਗੀ ਤੇ ਮੈਨੂੰ ਉਹਨੇ ਇਹ ਗੱਲ ਕਹੀ ਵੀ ਮੇਰਾ ਸਹਾਰਾ ਕੋਈ ਨਹੀਂ ਗਾ, ਕੋਠਾ ਮੇਰਾ ਜਿਹੜਾ ਉਹ ਡਿੱਗ ਪਿਆ ਤੇ ਮੈਂ ਗੁਜ਼ਾਰਾ ਬੜੀ ਮੁਸ਼ਕਲ ਕਰਦੀ ਹਾਂ। ਜੇ ਕੋਈ ਸੰਸਥਾ ਹੈਗੀ ਇਸ ਕਿਸਮ ਦੀ ਕੋਈ ਤੇ ਤੁਸੀਂ ਮਤਲਬ ਵੀ ਪ੍ਰਧਾਨ ਜੇ ਯੂਨੀਅਨ ਦੇ ਤੇ ਆਪਣਾ ਕਿਸੇ ਨੂੰ ਕਹੋ। ਮੈਂ ਬਥੇਰੇ ਆਪਣਾ ਫੋਨ ਫਾਨ ਟਰਾਈ ਕੀਤਾ, ਲਾਕਡਾਊਨ ਦੇ ਵਿੱਚ ਸੰਸਥਾ ਹੈਗੀਆਂ ਸੀ, ਉਹ ਬੰਦ ਹੋ ਗਈਆਂ ਸੀ। ਤੇ ਫਿਰ ਮੈਂ ਰਾਜਾ ਪੱਤਰਕਾਰ ਕੋਟਲੀ, ਇਹਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਵੀ ਇੱਦਾਂ ਆਪਾਂ ਬੀਬੀ ਦੀ ਵੀਡੀਓ ਬਣਾ ਕੇ ਪਾ ਦਈਏ, ਜੇ ਬੀਬੀ ਨੂੰ ਕੋਈ ਇਤਰਾਜ਼ ਨਾ ਹੋਵੇ। ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਕੋਈ ਇਤਰਾਜ਼ ਨਹੀਂ ਸਾਨੂੰ, ਤੁਸੀਂ ਵੀਡੀਓ ਬਣਾ ਕੇ ਪਾ ਦਿਓ ਸਾਨੂੰ, ਜੇ ਕੋਈ ਵੀਰ ਭਰਾ ਕੋਈ ਸਹੂਲਤ ਦਊਗਾ ਤੇ ਮਕਾਨ ਪੈ ਜਾਊਗਾ।
ਤੁਸੀਂ ਜਸਵੰਤ ਸਿੰਘ ਜੀ, ਪਿੰਡ ਦੇ ਵਿੱਚ ਨਹੀਂ ਲੋਕਾਂ ਦੇ ਮੋਹਤਬਰ ਬੰਦਿਆਂ ਨਾਲ ਗੱਲਬਾਤ ਕੀਤੀ, ਸਰਪੰਚ ਨਾਲ, ਪੰਚਾਇਤ ਨਾਲ? ਤੁਹਾਡੇ ਕਿਸਾਨ ਕਮੇਟੀ ਵੀ ਆ, ਤੁਸੀਂ ਉਹਨਾਂ ਦੇ ਵਿੱਚ ਵੀ ਗੱਲਬਾਤ ਕਰਕੇ ਦੇਖਣਾ ਸੀ ਜੇ ਇਹਨਾਂ ਦਾ ਕੋਈ ਸਹਾਇਤਾ ਕਰ ਸਕਦਾ ਤੇ।
ਨਹੀਂ, ਉਹ ਇਸ ਬੰਨੇ ਯੂਨੀਅਨ ਇਸ ਗੱਲ ਦੇ ਵਿੱਚ ਆਉਂਦੀ ਨਹੀਂ ਗੀ ਵੀ ਕਿਸੇ ਦਾ ਮਕਾਨ ਬਣਾਈਏ, ਫਿਰ ਤੇ ਉਹ ਆਂਹਦੇ ਵੀ ਅਸੀਂ ਇਸੇ ਬੰਨੇ ਲੱਗ ਜਾਂਗੇ। ਫਿਰ ਤੇ ਲੋਕ ਸਾਡੇ ਕੋਲ ਹਰ ਪਿੰਡ 'ਚ ਮੁਸ਼ਕਲ ਹੈਗੀ ਆ ਇਹ। ਇੱਕ ਦੋ ਘਰ ਹਰ ਇੱਕ ਪਿੰਡ 'ਚ ਹੁੰਦੇ, ਕਿਸੇ ਦੀ ਛੱਤ ਡਿੱਗੀ ਆ, ਕਿਸੇ ਦੀ ਪਈ ਨਹੀਂ ਗੀ ਜਾਂ ਕੋਈ ਵੀ ਗੱਲ ਆ, ਇੱਕ ਦੋ ਘਰ ਨਹੀਂ, ਪਿੰਡ 'ਚ ਤੇ ਕੋਈ ਤੁਹਾਨੂੰ ਪਤਾ ਹੀ ਆ, ਪਾਰਟੀਆਂ ਬਾਜ਼ੀਆਂ ਚੱਲਦੀਆਂ, ਜੇ ਇੱਕ ਬੰਦਾ ਗੱਲ ਕਰਦਾ ਤੇ ਦੂਜਾ ਬੰਨਿਓਂ ਲੋਕ ਆਖਦੇ ਲੈ ਉਹ ਆਪਣੀਆਂ ਵੋਟਾਂ ਬਣਾਉਂਦੇ, ਫਲਾਣੀ ਗੱਲ ਢੀਂਗੜੀ ਗੱਲ, ਏਦਾਂ ਹੋ ਜਾਂਦੇ, ਤੁਹਾਨੂੰ ਪਤਾ ਹੀ।
ਪਿੰਡ ਵਿੱਚ ਨਹੀਂ ਗੱਲਬਾਤ ਕੀਤੀ ਆਪਾਂ?
ਮੰਗ ਕੀ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੋ ਹੀ ਆ, ਜਿਹੜੇ ਸੱਜਣ ਮਿੱਤਰ ਵੀਡੀਓ ਵੇਂਹਦੇ, ਇਹੋ ਹੀ ਆ ਵੀ ਇਹਦੀ ਬੀਬੀ ਦੀ ਜਿਹੜੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਕੋਈ ਪਿੰਡ ਦੇ ਤੌਰ ਤੇ ਅਸੀਂ ਵੀ ਫੰਡ ਫੁੰਡ ਇਕੱਠਾ ਕਰਾਂਗੇ ਥੋੜਾ ਬਹੁਤਾ, ਜਿੰਨਾ ਕੋਈ ਦਊਗਾ, ਸਰਦਾ ਬਣਦਾ ਜਿੰਨਾ ਵੀ ਆ। ਗੁਜ਼ਾਰੇ ਤੇ ਆਪੋ ਆਪਣੇ ਮਸਾਂ ਹੋਣ ਡੇ। ਚਲੋ ਜਿਹੜਾ ਕੋਈ ਦਾਨੀ ਸੱਜਣ ਹੀ ਬੜੇ ਨੇ ਤੇ ਜੇ ਬੀਬੀ ਦਾ ਇੱਕ ਮਕਾਨ ਪੈ ਜੇ ਤੇ ਬਹੁਤ ਵਧੀਆ ਗੱਲ ਹੈ।
ਬਾਹਰ ਹੈ ਨਹੀਂ ਗਾ ਤਾਂ ਸਾਨੂੰ ਕੋਈ ਮਕਾਨ ਬਣਾ ਦਿੱਤਾ ਜਾਵੇ। ਪਿੰਡ ਦੇ ਸਰਪੰਚ ਨਾਲ, ਪੰਚਾਇਤ ਨਾਲ ਜਾਂ ਲੰਬੜਦਾਰ, ਹੋਰ ਮੋਹਤਬਰ ਬੰਦੇ ਬੜੇ ਹੁੰਦੇ ਪਿੰਡਾਂ ਦੇ ਵਿੱਚ। ਬੀਬੀ ਜੀ।
ਭਾਜੀ, ਕੀਤੀ ਸੀ ਗੱਲ ਉਹਨਾਂ ਨਾਲ ਵੀ।
ਹਾਂਜੀ।
ਉਹ ਆਂਹਦੇ ਵੀ ਸਾਡੇ ਕੋਲ ਨਹੀਂ ਹੋ ਸਕਦਾ।
ਤੇ ਤੁਸੀਂ ਇਸ ਹਲਕੇ ਦੇ ਜਿਹੜੇ ਹੈਗੇ ਨੇ ਇਸ ਵੇਲੇ MLA ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਂ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਇਸ ਵੇਲੇ ਇੱਥੇ ਜਿਹੜੇ ਨਾਲ ਨਹੀਂ ਗੱਲਬਾਤ ਕੀਤੀ, ਲਾਲੀ ਮਜੀਠੀਆ ਜੀ ਹੋਣਾਂ ਦੇ ਨਾਲ?
ਹਾਂਜੀ। ਉਹਨਾਂ ਨਾਲ ਵੀ ਭਾਜੀ ਬਹੁਤ ਵਾਰੀ ਮੈਂ ਗਈ ਸੀਗੀ ਉਹਨਾਂ ਕੋਲ ਵੀ।
ਹਾਂਜੀ।
ਉਹਨਾਂ ਨੇ ਵੀ ਕੋਈ ਸੁਣਾਈ ਨਹੀਂ ਕੀਤੀ ਮੇਰੀ ਉਹਨਾਂ ਨੇ। ਬੜੀ ਵਾਰ ਗਈ ਮੈਂ, ਫਾਰਮ ਫੂਰਮ ਵੀ ਲਵਾਏ ਸੀ, ਨਹੀਂ ਕੁਛ ਨਹੀਂ ਉਹਨਾਂ ਵੀ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੇਰੇ ਕਮਰੇ ਪੈ ਜਾਵੇ, ਰਸੋਈ ਪੈ ਜਾਵੇ, ਕਮਰਾ ਪੈ ਜਾਵੇ ਮੇਰਾ, ਮੈਨੂੰ ਬਹੁਤ ਇਹੋ ਕੁਛ ਹੀ ਆ।
ਇਹ ਪਰਮਜੀਤ ਕੌਰ ਜੀ ਦੀ ਆ ਅਕਾਊਂਟ ਨੰਬਰ ਆ ਤੇ ਜੇ ਕਿਸੇ ਦਾਨੀ ਸੱਜਣ ਨੇ, ਕਿਸੇ ਨੇ, ਸੋਸ਼ਲ ਵਰਕਰ ਨੇ ਇਹਨਾਂ ਦੀ ਮਦਦ ਕਰਨੀ ਹੋਵੇ ਤੇ ਇਹਨਾਂ ਦਾ ਅਕਾਊਂਟ ਨੰਬਰ ਜਿਹੜਾ ਉਹ ਨਾਲ ਪਾ ਦਿੱਤਾ ਜਾਏਗਾ, ਨਾਲ IFSC code ਪਾ ਦਿੱਤਾ ਜਾਏਗਾ। ਜਿਹਨੇ ਵੀ ਮਦਦ ਕਰਨੀ ਉਹ ਡਾਇਰੈਕਟ ਜਿਹੜੀ ਆ ਉਹ ਇਹਨਾਂ ਦੇ ਖਾਤੇ ਦੇ ਵਿੱਚ ਕਰ ਸਕਦਾ ਜੀ। ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ।